ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਇੱਕ ਵਾਰ ਇੱਕ ਬਹੁਤ ਹੀ ਦੁਖੀ ਵਿਅਕਤੀ ਇੱਕ ਮਹਾਤਮਾ ਦੇ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ। ਮੈਂ ਆਪਣੀ ਪਤਨੀ, ਬੱਚਿਆਂ ਅਤੇ ਪਰਿਵਾਰ ਨੂੰ ਖੁਸ਼ ਨਹੀਂ ਰੱਖ ਸਕਦਾ। ਮੈਂ ਆਪਣੇ ਲਈ ਕੁਝ ਨਹੀਂ ਕਰ ਪਾ ਰਿਹਾ। ਕਈ ਵਾਰ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰ ਦੇਣ ਦੇ ਖਿਆਲ ਵੀ ਆਉਂਦੇ ਹਨ। ਤੁਸੀਂ ਇੰਨੀ ਸਾਧਨਾ ਕਰ, ਇੰਨੀ ਤਪੱਸਿਆ ਕਰਦੇ ਹੋ, ਤੁਸੀਂ ਮੈਨੂੰ ਕੋਈ ਮਾਰਗ ਦਿਖਾਓ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਤੋਂ ਬਾਹਰ ਆ ਸਕਾਂ। ਮੇਰਾ ਬਹੁਤ ਹੀ ਬੁਰਾ ਸਮਾਂ ਚੱਲ ਰਿਹਾ ਹੈ। ਦੋ ਵਕਤ ਦੀ ਰੋਟੀ ਦਾ ਇੰਤਜ਼ਾਮ ਕਰਨਾ ਬਹੁਤ ਔਖਾ ਹੈ। ਹੁਣ ਤੁਸੀਂ ਦੱਸੋ ਕਿ ਮੈਂ ਅਜਿਹੇ ਵਕਤ ਵਿੱਚ ਜਿਉਂਦਾ ਰਹਾਂ ਤਾਂ ਕਿਵੇਂ ਰਹਾਂ, ਆਪਣੇ ਪਰਿਵਾਰ ਨੂੰ ਖੁਸ਼ ਰੱਖਾਂ। ਕਿਰਪਾ ਕਰਕੇ ਕੋਈ ਸਧਾਰਨ ਜਿਹਾ ਤਰੀਕਾ ਦੱਸੋ ਤਾਂ ਜੋ ਮੈਂ ਆਸਾਨੀ ਨਾਲ ਸਮਝ ਸਕਾਂ, ਕਿਉਂਕਿ ਮੈਂ ਬਹੁਤ ਪੜ੍ਹਿਆ ਲਿਖਿਆ ਨਹੀਂ ਹਾਂ। ਇਹ ਸੁਣ ਕੇ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਤੂੰ ਇੱਕ ਕੰਮ ਕਰ ਸਕਦਾ ਹੈ। ਮਹਾਤਮਾ ਨੇ ਸਾਹਮਣੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਉਸ ਉੱਚੀ ਪਹਾੜੀ 'ਤੇ ਇੱਕ ਮੰਦਿਰ ਹੈ। ਉਸ ਮੰਦਿਰ ਦੇ ਕੋਲ ਕੀੜਿਆਂ ਦਾ ਇੱਕ ਘਰ ਹੈ ਜਿੱਥੇ ਹਜ਼ਾਰਾਂ ਕੀੜੀਆਂ ਰਹਿੰਦੀਆਂ ਨੇ। ਤੈਨੂੰ ਸੁਣਨ ਵਿੱਚ ਥੋੜ੍ਹਾ ਅਜੀਬ ਲੱਗ ਸਕਦਾ, ਪਰ ਉਹ ਕੀੜੀਆਂ ਉਸ ਮੰਦਿਰ ਦੀ ਜ਼ਮੀਨ ਨੂੰ ਖਰਾਬ ਕਰ ਦਿੰਦੀਆਂ ਨੇ, ਉਸ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਦਿੰਦੀਆਂ ਨੇ, ਜਿਸ ਕਾਰਨ ਉੱਥੇ ਕੋਈ ਰੁੱਖ ਜਾਂ ਕੋਈ ਘਾਹ ਨਹੀਂ ਉੱਗਦਾ। ਤੂੰ ਮੇਰਾ ਇੱਕ ਕੰਮ ਕਰ, ਉਸ ਤੋਂ ਬਾਅਦ ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਦੇ ਦੇਵਾਂਗਾ। ਤੂੰ 7 ਦਿਨ ਤੱਕ ਰੋਜ਼ ਉਸ ਪਹਾੜੀ 'ਤੇ ਜਾ ਕੇ ਉਹਨਾਂ ਕੀੜਿਆਂ ਦੇ ਘਰ ਨੂੰ ਤਹਿਸ ਨਹਿਸ ਕਰ ਦੇ, ਉਸ ਨੂੰ ਤੋੜ ਦੇ। ਜਦੋਂ ਵੀ ਤੈਨੂੰ ਮੰਦਿਰ ਦੇ ਕੋਲ ਕੋਈ ਕੀੜੀਆਂ ਦਾ ਘਰ ਦਿਸੇ ਤਾਂ ਉਸ ਨੂੰ ਤਹਿਸ ਨਹਿਸ ਕਰ ਦੇ, ਪਰ ਯਾਦ ਰਹੇ, ਪਰ ਘਰ ਨੂੰ ਤੋੜਨ ਵਿੱਚ ਕੋਈ ਵੀ ਕੀੜੀ ਮਰਨੀ ਨਹੀਂ ਚਾਹੀਦੀ। ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹੋਏ ਉਹ ਨੌਜਵਾਨ ਉੱਥੇ ਚਲਾ ਗਿਆ, ਪਰ ਉਸ ਨੂੰ ਸਮਝ ਵਿੱਚ ਨਹੀਂ ਆਇਆ ਕਿ ਮਹਾਤਮਾ ਅਜਿਹਾ ਕਿਉਂ ਕਰਵਾ ਰਹੇ ਨੇ, ਉਹਨਾਂ ਨੇ ਕੀੜੀਆਂ ਦੇ ਅਨਿਆਏ ਕਰ ਰਹੇ, ਉਹਨਾਂ ਦਾ ਘਰ ਤੁੜਵਾ ਰਹੇ ਨੇ, ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਆਖਿਰ ਕਿਹੜਾ ਮਹਾਤਮਾ ਅਜਿਹਾ ਕਰੇਗਾ? ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਉਹ ਅਗਲੇ ਦਿਨ ਤੋਂ ਪਹਾੜੀ 'ਤੇ ਸ਼ੁਰੂ ਕਰ ਦਿੰਦਾ ਹੈ। ਉਹ ਪਹਿਲੇ ਦਿਨ ਪਹਾੜੀ 'ਤੇ ਪਹੁੰਚਦਾ ਤਾਂ ਦੇਖਦਾ ਹੈ ਕਿ ਬਹੁਤ ਸਾਰੀ ਕੀੜੀਆਂ ਨੇ ਆਪਣਾ ਭੋਜਨ ਜਟਾਉਣ ਵਿੱਚ ਲੱਗੀਆਂ ਹੋਈਆਂ ਨੇ। ਸਾਰੀਆਂ ਕੀੜੀਆਂ ਇੱਕ ਕਤਾਰ ਵਿੱਚ ਚੱਲ ਰਹੀਆਂ ਹਨ, ਅਨਾਜ ਦੇ ਛੋਟੇ ਛੋਟੇ ਦਾਣਿਆਂ ਨੂੰ ਲੈ ਕੇ ਆਪਣੇ ਘਰਾਂ ਵਿੱਚ ਇਕੱਠਾ ਕਰਦੀਆਂ ਜਾ ਰਹੀਆਂ ਹਨ। ਇਹ ਦੇਖ ਕੇ ਪਹਿਲਾਂ ਤਾਂ ਉਸ ਨੌਜਵਾਨ ਦਾ ਮਨ ਕਮਜ਼ੋਰ ਪੈ ਗਿਆ। ਉਸ ਨੇ ਸੋਚਿਆ ਕਿ ਇਹ ਇੰਨੀ ਮਿਹਨਤ ਕਰਕੇ ਆਪਣਾ ਘਰ ਭਰ ਰਹੀਆਂ ਨੇ, ਤਾਂ ਮੈਂ ਉਹਨਾਂ ਦਾ ਘਰ ਤਬਾਹ ਕਰ ਦਿਆਂ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੇਗਾ। ਫਿਰ ਉਸ ਨੇ ਮਹਾਤਮਾ ਦੀ ਗੱਲ ਯਾਦ ਕਰਦੇ ਹੋਏ ਉਸ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਉਸ ਦੇ ਇਸ ਤਰ੍ਹਾਂ ਕਰਦੇ ਹੀ ਕੀੜੀਆਂ ਵਿੱਚ ਹਾਹਾਕਾਰ ਮੱਚ ਗਈ। ਉਹ ਇੱਧਰ ਉੱਧਰ ਦੌੜਨ ਲੱਗ ਪਈਆਂ। ਹੁਣ ਤੱਕ ਜੋ ਕਤਾਰ ਵਿੱਚ ਚੱਲ ਰਹੀਆਂ ਸਨ, ਉਹ ਸਭ ਬਿਖਰ ਗਈਆਂ, ਇੱਧਰ ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗੀਆਂ। ਥੋੜ੍ਹੀ ਦੇਰ ਬਾਅਦ ਘਰ ਟੁੱਟ ਗਿਆ ਤੇ ਸਾਰੀਆਂ ਕੀੜੀਆਂ ਇੱਧਰ ਉੱਧਰ ਲੁਕਣ ਦੇ ਭੱਜ ਚੁੱਕੀਆਂ ਸੀ। ਇਹ ਕਰਨ ਤੋਂ ਬਾਅਦ ਉਹ ਨੌਜਵਾਨ ਦੁਖੀ ਮਨ ਦੇ ਨਾਲ ਵਾਪਸ ਆਪਣੇ ਘਰ ਆ ਗਿਆ। ਉਸ ਦਾ ਮਨ ਬੜਾ ਪਰੇਸ਼ਾਨ ਸੀ, ਦੁਖੀ ਸੀ, ਪਛਤਾਵੇ ਨਾਲ ਭਰਿਆ ਹੋਇਆ ਸੀ। ਫਿਰ ਉਸਨੇ ਰਾਤ ਨੂੰ ਆਪਣੇ ਬਿਸਤਰੇ 'ਤੇ ਲੇਟੇ ਲੇਟੇ ਹੀ ਸੋਚਿਆ ਕਿ ਉਹਨਾਂ ਕੀੜਿਆਂ ਦਾ ਘਰ ਤਬਾਹ ਹੋ ਚੁੱਕਿਆ ਹੈ, ਹੁਣ ਉੱਥੇ ਵਾਪਸ ਜਾਣ ਦਾ ਕੀ ਫਾਇਦਾ ਹੈ, ਕਿਉਂਕਿ ਮਹਾਤਮਾ ਨੇ ਕੀੜਿਆਂ ਦਾ ਘਰ ਤਹਿਸ ਨਹਿਸ ਕਰਨ ਲਈ ਕਿਹਾ ਸੀ, ਜੋ ਮੈਂ ਹੁਣ ਕਰ ਚੁੱਕਿਆ। ਪਰ ਫਿਰ ਕੁਝ ਸੋਚ ਕੇ ਅਗਲੇ ਦਿਨ ਉਸਨੇ ਫਿਰ ਤੋਂ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ ਸਵੇਰੇ ਉੱਠ ਕੇ ਉਹ ਵਾਪਸ ਉਸੇ ਪਹਾੜੀ 'ਤੇ ਪਹੁੰਚ ਜਾਂਦਾ ਹੈ। ਪਹਾੜੀ 'ਤੇ ਪਹੁੰਚ ਕੇ ਉਹ ਉਸੇ ਜਗ੍ਹਾ 'ਤੇ ਪਹੁੰਚਦਾ ਹੈ ਜਿੱਥੇ ਪਿਛਲੀ ਸਵੇਰ ਉਸਨੇ ਘਰ ਨੂੰ ਤਹਿਸ ਨਹਿਸ ਕਰ ਦਿੱਤਾ ਸੀ। ਪਰ ਉਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਉਹਨਾਂ ਕੀੜਿਆਂ ਨੇ ਫਿਰ ਆਪਣਾ ਘਰ ਉਸੇ ਜਗ੍ਹਾ 'ਤੇ ਬਣਾ ਲਿਆ ਤੇ ਹੁਣ ਉਹ ਫਿਰ ਤੋਂ ਆਪਣੇ ਘਰ ਲਈ ਸਮਾਨ ਇਕੱਠਾ ਕਰਨ ਲੱਗੀਆਂ ਹੋਈਆਂ ਸੀ। ਉਹ ਆਦਮੀ ਇਹ ਦੇਖ ਕੇ ਕਹਿਣ ਲੱਗਾ, ਕੀੜੀਆਂ ਕਿੰਨੀਆਂ ਪਾਗਲ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹਾਲੇ ਕੱਲ੍ਹ ਹੀ ਇਹਨਾਂ ਦਾ ਘਰ ਇਸੇ ਜਗ੍ਹਾ 'ਤੇ ਤਬਾਹ ਕੀਤਾ ਗਿਆ ਸੀ ਤੇ ਉਸੇ ਜਗ੍ਹਾ 'ਤੇ ਉਹਨਾਂ ਨੇ ਆਪਣਾ ਨਵਾਂ ਘਰ ਬਣਾ ਲਿਆ। ਤੇ ਇਹ ਸੋਚ ਕੇ ਉਹ ਆਦਮੀ ਹੱਸਣ ਲੱਗ ਪਿਆ ਤੇ ਉਸਨੇ ਉਹਨਾਂ ਕੀੜਿਆਂ ਦਾ ਘਰ ਫਿਰ ਤੋਂ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਫਿਰ ਤੋਂ ਉਹਨਾਂ ਕੀੜਿਆਂ ਵਿੱਚ ਹਲਚਲ ਮੱਚ ਗਈ। ਥੋੜ੍ਹੀ ਦੇਰ ਵਿੱਚ ਉਹ ਕੀੜੀਆਂ ਇੱਧਰ ਉੱਧਰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗੀਆਂ। ਕੁਝ ਹੀ ਦੇਰ ਵਿੱਚ ਉਹਨਾਂ ਦਾ ਘਰ ਫਿਰ ਤੋਂ ਨਸ਼ਟ ਹੋ ਗਿਆ ਤੇ ਆਦਮੀ ਥੋੜ੍ਹਾ ਸੰਤੋਖ ਦੇ ਭਾਵ ਨਾਲ ਕਹਿਣ ਲੱਗਾ ਕਿ ਇਸ ਵਾਰੀ ਤਾਂ ਮੈਂ ਚੰਗੀ ਤਰ੍ਹਾਂ ਉਸ ਘਰ ਨੂੰ ਤਬਾਹ ਕਰ ਦਿੱਤਾ ਹੈ, ਹੁਣ ਤਾਂ ਉਹ ਕੀੜੀਆਂ ਇੱਥੇ ਆਪਣਾ ਘਰ ਨਹੀਂ ਬਣਾ ਸਕਣਗੀਆਂ। ਇਸ ਲਈ ਜਾਣ ਤੋਂ ਪਹਿਲਾਂ ਉਸ ਨੇ ਘਰ ਨੂੰ ਠੰਡਾ ਪਾਣੀ ਵੀ ਪਾ ਦਿੱਤਾ ਤਾਂ ਕੀੜੀਆਂ ਉੱਥੇ ਘਰ ਨਾ ਬਣਾ ਸਕਣ। ਇਸ ਤਰ੍ਹਾਂ ਆਪਣਾ ਕਰਮ ਪੂਰਾ ਕਰ ਉਹ ਨੌਜਵਾਨ ਫਿਰ ਤੋਂ ਆਪਣੇ ਘਰ ਆ ਗਿਆ। ਅੱਜ ਰਾਤ ਸੌਣ ਵੇਲੇ ਫਿਰ ਉਸ ਨੌਜਵਾਨ ਸਹੀ ਸੋਚ ਰਿਹਾ ਸੀ ਕਿ ਮਹਾਤਮਾ ਹੀ ਸਹੀ ਕੰਮ ਕਰਵਾ ਰਹੇ ਨੇ। ਕੀ ਕਿਸੇ ਦਾ ਘਰ ਤਬਾਹ ਕਰਵਾਉਣਾ ਕਿਸੇ ਸਿੱਧ ਪੁਰਸ਼ ਨੂੰ ਸ਼ੋਭਾ ਦਿੰਦਾ ਹੈ? ਉਹ ਮਹਾਤਮਾ ਸਿੱਧ ਪੁਰਸ਼ ਹੀ ਨਾ ਹੋਵੇ ਕਿਤੇ ਮੈਨੂੰ ਬੇਵਕੂਫ ਬਣਾ ਰਿਹਾ ਹੋਵੇ। ਪਰ ਉਸਨੇ ਨਿਰਣਾ ਕੀਤਾ ਕਿ ਮੈਂ ਆਪਣਾ ਕੰਮ ਪਹਿਲਾਂ ਪੂਰਾ ਕਰ ਲਵਾਂ, ਉਸ ਤੋਂ ਬਾਅਦ ਪਤਾ ਚੱਲੇਗਾ ਕਿ ਮਹਾਤਮਾ ਮੇਰੇ ਤੋਂ ਅਜਿਹਾ ਕਿਉਂ ਕਰਵਾ ਰਹੇ ਨੇ। ਇਹੀ ਸੋਚ ਕੇ ਉਹ ਉਸ ਰਾਤ ਨੂੰ ਸੌ ਜਾਂਦਾ ਹੈ। ਅਗਲੇ ਦਿਨ ਸਵੇਰੇ ਉੱਠ ਕੇ ਫਿਰ ਉਹ ਉਸੇ ਪਹਾੜੀ 'ਤੇ ਨਿਕਲ ਜਾਂਦਾ ਹੈ। ਪਹਾੜੀ 'ਤੇ ਪਹੁੰਚ ਕੇ ਉਹ ਉਸ ਜਗ੍ਹਾ 'ਤੇ ਪਹੁੰਚਦਾ ਹੈ ਜਿੱਥੇ ਉਸਨੇ ਕੀੜੀਆਂ ਦਾ ਘਰ ਨੂੰ ਤਬਾਹ ਕਰ ਦਿੱਤਾ ਸੀ। ਅੱਜ ਉਹ ਦੇਖ ਕੇ ਖੁਸ਼ ਹੋ ਜਾਂਦਾ ਕਿ ਉੱਥੇ ਕੋਈ ਵੀ ਘਰ ਨਹੀਂ ਸੀ, ਸਾਰੀ ਕੀੜੀਆਂ ਉੱਥੋਂ ਚਲੀਆਂ ਗਈਆਂ ਸਨ। ਹੁਣ ਉਸਨੇ ਸੋਚਿਆ ਕਿ ਹੁਣ ਮੇਰਾ ਰੋਜ਼ ਰੋਜ਼ ਆਉਣ ਦਾ ਕੰਮ ਕੋਈ ਮਤਲਬ ਨਹੀਂ ਹੈ, ਕੀੜੀਆਂ ਤਾਂ ਇੱਥੋਂ ਜਾ ਚੁੱਕੀਆਂ ਹਨ। ਉਸਨੇ ਸੋਚਿਆ ਕਿ ਮਹਾਤਮਾ ਨੇ ਮੈਨੂੰ 7 ਦਿਨ ਬਾਅਦ ਆਉਣ ਲਈ ਕਿਹਾ ਸੀ, ਪਰ ਅੱਜ ਤਾਂ ਤੀਜਾ ਹੀ ਦਿਨ ਹੈ, ਹੁਣ ਬਾਕੀ 4 ਦਿਨ ਵਾਪਸ ਆਉਣ ਦਾ ਕੀ ਫਾਇਦਾ ਹੋਵੇਗਾ। ਇਹ ਸੋਚ ਕੇ ਉਸਨੇ ਫੈਸਲਾ ਕੀਤਾ ਕਿ ਇੱਥੇ ਉਹ ਸਿੱਧਾ ਉਸੇ ਮਹਾਤਮਾ ਦੇ ਕੋਲ ਜਾਵੇਗਾ ਅਤੇ ਉਹਨਾਂ ਨੂੰ ਇਹ ਸਾਰੀ ਖਬਰ ਦੱਸੇਗਾ। ਪਰ ਜਦੋਂ ਉਹ ਪਹਾੜੀ ਤੋਂ ਵਾਪਸ ਮੁੜ ਕੇ ਉਸ ਮਹਾਤਮਾ ਦੀ ਕੁਟੀਆ ਵੱਲ ਜਾਣ ਲੱਗਾ ਤਾਂ ਅਚਾਨਕ ਉੱਥੇ ਹੀ ਉਸਦੀ ਨਜ਼ਰ ਇੱਕ ਹੋਰ ਘਰ 'ਤੇ ਪਈ, ਜੋ ਕਿ ਕੀੜੀਆਂ ਦਾ ਹੀ ਬਣਿਆ ਹੋਇਆ ਸੀ। ਤੇ ਹੁਣ ਉਹ ਕੀੜੀਆਂ ਨਵੇਂ ਘਰ ਵਿੱਚ ਰਹਿਣ ਲੱਗੀਆਂ। ਇਹ ਨਵਾਂ ਘਰ ਉਹਨਾਂ ਦੇ ਪੁਰਾਣੇ ਘਰ ਤੋਂ ਥੋੜ੍ਹੀ ਹੀ ਦੂਰੀ 'ਤੇ ਸੀ। ਉਸ ਨੌਜਵਾਨ ਦੀ ਨਜ਼ਰ ਉਸ ਘਰ 'ਤੇ ਪਈ। ਉਸਨੇ ਸੋਚਿਆ ਕਿ ਸ਼ਾਇਦ ਮਹਾਤਮਾ ਨੂੰ ਪਤਾ ਸੀ ਕਿ ਇਹ ਕੀੜੀਆਂ ਆਪਣਾ ਘਰ ਇੱਥੇ ਬਦਲ ਕੇ ਕਿਸੇ ਹੋਰ ਜਗ੍ਹਾ ਬਣਾ ਲੈਂਦੀਆਂ ਹਨ, ਇਸ ਲਈ ਉਹਨਾਂ ਨੇ ਮੈਨੂੰ 7 ਦਿਨਾਂ ਬਾਅਦ ਆਉਣ ਲਈ ਕਿਹਾ ਸੀ। ਇੰਨਾ ਸੋਚਦੇ ਹੀ ਨੌਜਵਾਨ ਦੀ ਕੀੜੀਆਂ ਦਾ ਉਹ ਨਵਾਂ ਘਰ ਵੀ ਤੋੜਨ ਲਈ ਪਹੁੰਚ ਜਾਂਦਾ ਹੈ। ਜਦੋਂ ਉਹ ਉੱਥੇ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਉਹ ਕੀੜੀਆਂ ਉਸੇ ਤਰ੍ਹਾਂ ਕੰਮ ਵਿੱਚ ਲੱਗੀਆਂ ਹੋਈਆਂ ਸਨ। ਉਹ ਆਪਣੇ ਭੋਜਨ ਲਈ ਇਕੱਠਾ ਕਰ ਰਹੀਆਂ ਸਨ ਤੇ ਆਪਣੇ ਘਰ ਵਿੱਚ ਜਮ੍ਹਾਂ ਕਰ ਰਹੀਆਂ ਸਨ। ਜਦੋਂ ਉਹਨਾਂ ਦਾ ਪੁਰਾਣਾ ਘਰ ਟੁੱਟਿਆ ਤਾਂ ਉੱਥੇ ਅਨਾਜ ਦੇ ਦਾਣੇ ਬਚੇ ਹੋਏ ਸੀ ਤੇ ਕੀੜੀਆਂ ਉੱਥੋਂ ਵੀ ਅਨਾਜ ਇਕੱਠਾ ਕਰਕੇ ਆਪਣੇ ਘਰ ਵਿੱਚ ਲਿਆ ਰਹੀਆਂ ਸਨ। ਹੁਣ ਇੱਥੇ ਫਿਰ ਤੋਂ ਨੌਜਵਾਨ ਦਾ ਮਨ ਥੋੜ੍ਹਾ ਕਮਜ਼ੋਰ ਪੈ ਗਿਆ, ਕਿਉਂਕਿ ਉਹ ਖੁਦ ਵੀ ਕਮਜ਼ੋਰ ਸੀ, ਖੁਦ ਵੀ ਸਮੇਂ ਦਾ ਮਾਰਿਆ ਹੋਇਆ ਸੀ। ਇਸ ਲਈ ਉਸਦੇ ਮਨ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਦਇਆ ਦਾ ਭਾਵ ਉਮੜ ਰਿਹਾ ਸੀ। ਉਹਨਾਂ 'ਤੇ ਉਸ ਨੂੰ ਦਇਆ ਆ ਰਹੀ ਸੀ। ਉਹ ਚਾਹੁੰਦਾ ਸੀ ਕਿ ਉਹ ਉਹਨਾਂ ਦੀ ਮਦਦ ਕਰੇ, ਤਾਂ ਉਲਟਾ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ। ਪਰ ਉਸ ਮਹਾਤਮਾ ਦੀ ਗੱਲ ਨੂੰ ਯਾਦ ਕਰਦੇ ਹੋਏ ਫਿਰ ਤੋਂ ਮਨ ਮਾਰ ਕੇ ਉਹਨਾਂ ਦਾ ਘਰ ਤੋੜਨ ਦਾ ਫੈਸਲਾ ਕੀਤਾ। ਉਸਨੇ ਇਸ ਵਾਰ ਬੜੀ ਹੀ ਸਾਵਧਾਨੀ ਨਾਲ ਬਿਨਾਂ ਕਿਸੇ ਕੀੜੀ ਨੂੰ ਨੁਕਸਾਨ ਪਹੁੰਚਾਏ ਉਹ ਘਰ ਤਬਾਹ ਕਰਨਾ ਸ਼ੁਰੂ ਕਰ ਦਿੱਤਾ। ਸਮਾਂ ਥੋੜ੍ਹਾ ਜ਼ਿਆਦਾ ਲੱਗਿਆ ਕਿਉਂਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਸੀ, ਇਸ ਲਈ ਉਹ ਬੜੀ ਸਾਵਧਾਨੀ ਨਾਲ ਉਹਨਾਂ ਦੇ ਘਰ ਨੂੰ ਤਬਾਹ ਕਰਨ ਲੱਗਿਆ।
ਆਖਰਕਾਰ ਉਸਨੇ ਉਸ ਘਰ ਨੂੰ ਤਬਾਹ ਕਰ ਦਿੱਤਾ। ਉਸ ਘਰ ਨੂੰ ਤਬਾਹ ਕਰਨ ਦੇ ਬਾਅਦ ਇਸ ਵਾਰ ਉਹ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਸੀ, ਕਿਉਂਕਿ ਉਸਨੇ ਉਹਨਾਂ ਦਾ ਨਵਾਂ ਘਰ ਵੀ ਤੋੜ ਦਿੱਤਾ ਸੀ। ਉਹਨਾਂ ਕੀੜੀਆਂ ਨੂੰ ਵਸਣ ਹੀ ਨਹੀਂ ਦੇ ਰਿਹਾ ਸੀ ਤੇ ਉਹ ਹੁਣ ਆਪਣੇ ਹੀ ਆਪ ਨੂੰ ਸ਼ੈਤਾਨ ਦਾ ਦਾਨਵ ਸਮਝਣ ਲੱਗਾ। ਪਰ ਫਿਰ ਵੀ ਉਸ ਮਹਾਤਮਾ ਦੀ ਗੱਲ ਮੰਨਦੇ ਹੋਏ ਬੜੇ ਹੀ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਗਿਆ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਫਿਰ ਉਸਨੇ ਸੋਚਿਆ ਕਿ ਮੈਂ ਕਿੰਨਾ ਵੱਡਾ ਸ਼ੈਤਾਨ ਹਾਂ, ਕਿੰਨਾ ਵੱਡਾ ਦਾਨਵ ਹਾਂ। ਪੁਰਾਣਾ ਘਰ ਛੱਡੋ, ਮੈਂ ਉਹਨਾਂ ਦਾ ਕੀੜੀਆਂ ਦਾ ਨਵਾਂ ਘਰ ਵੀ ਤੋੜ ਦਿੱਤਾ। ਉਹ ਕੀੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ? ਅਜਿਹੀਆਂ ਸੋਚਾਂ ਸੋਚਦੇ ਆਖਰ ਫਿਰ ਇੱਕ ਵਾਰ ਉਸਨੇ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ ਤੇ ਅਗਲੇ ਦਿਨ ਸਵੇਰੇ ਸਵੇਰੇ ਉਹ ਘਰ ਤੋਂ ਉੱਥੇ ਪਹੁੰਚ ਜਾਂਦਾ ਹੈ। ਉਹ ਦੇਖ ਕੇ ਫਿਰ ਤੋਂ ਹੈਰਾਨ ਰਹਿ ਜਾਂਦਾ ਕਿ ਇਸ ਵਾਰ ਕੀੜੀਆਂ ਨੇ ਇੱਕ ਹੋਰ ਨਵੀਂ ਜਗ੍ਹਾ 'ਤੇ ਆਪਣਾ ਘਰ ਬਣਾ ਲਿਆ ਹੈ ਤੇ ਉਹ ਤਾਂ ਪਹਿਲਾਂ ਤੋਂ ਵੀ ਜ਼ਿਆਦਾ ਊਰਜਾ ਦੇ ਨਾਲ ਕੰਮ ਕਰ ਰਹੀਆਂ ਹਨ ਤੇ ਉਹਨਾਂ ਨੇ ਇੱਕ ਰਾਤ ਵਿੱਚ ਪਹਿਲਾਂ ਤੋਂ ਵੀ ਵੱਡਾ ਘਰ ਬਣਾ ਲਿਆ ਸੀ ਤੇ ਹੁਣ ਉਹ ਫਿਰ ਤੋਂ ਆਪਣਾ ਅਨਾਜ ਖਾਣਾ ਇਕੱਠਾ ਕਰਨ ਵਿੱਚ ਜੁਟੀਆਂ ਹੋਈਆਂ ਸਨ। ਇਹ ਦੇਖ ਕੇ ਵਿਅਕਤੀ ਸੋਚਣ ਲੱਗਿਆ, ਕੀੜੀਆਂ ਕਿਹੜੀ ਮਿੱਟੀ ਦੀਆਂ ਬਣੀਆਂ ਹੋਈਆਂ ਹਨ? ਮੈਂ ਇਹਨਾਂ ਨੂੰ ਵਾਰ-ਵਾਰ ਇੱਥੋਂ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹ ਆਪਣਾ ਘਰ ਬਣਾ ਲੈਂਦੀਆਂ ਹਨ। ਇਹਨਾਂ ਨੂੰ ਪਤਾ ਨਹੀਂ ਹੈ ਕਿ ਮੈਂ ਇਹਨਾਂ ਨੂੰ ਇੱਥੇ ਕਦੇ ਵੀ ਵਸਣ ਨਹੀਂ ਦਿਆਂਗਾ। ਇਹ ਕੀੜੀ ਹੈ, ਦੇਖਣ ਵਿੱਚ ਇੰਨੀ ਛੋਟੀ ਹੈ, ਪਰ ਫਿਰ ਵੀ ਇਹ ਮੇਰੇ ਤੋਂ ਹਾਰ ਨਹੀਂ ਮੰਨ ਰਹੀਆਂ। ਬੜੀ ਹੈਰਾਨੀ ਦੀ ਗੱਲ ਹੈ ਦੋਸਤੋ, ਇਸ ਵਾਰ ਵੀ ਉਸਨੇ ਗੁੱਸੇ ਵਿੱਚ ਖਿਝ ਕੇ ਘਰ ਨੂੰ ਤਹਿਸ ਨਹਿਸ ਕਰ ਦਿੱਤਾ, ਪਰ ਇਸ ਵਾਰ ਢਹਿ ਢੇਰੀ ਹੋਏ ਕੁਝ ਕੀੜੀਆਂ ਉੱਥੇ ਹੀ ਮਰ ਗਈਆਂ। ਇਹ ਸਭ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਹੰਕਾਰ ਤੋਂ ਬਾਹਰ ਆਇਆ ਤਾਂ ਉਸ ਨੇ ਦੇਖਿਆ ਕਿ ਗੁੱਸੇ ਵਿੱਚ ਉਸਨੇ ਉਹਨਾਂ ਕੀੜੀਆਂ ਨੂੰ ਕਿੰਨੀ ਹਾਨੀ ਪਹੁੰਚਾਈ ਹੈ। ਉਸ ਦਾ ਮਨ ਬਹੁਤ ਪਛਤਾਵੇ ਨਾਲ ਭਰ ਗਿਆ। ਉਹ ਰੋਂਦਾ ਹੋਇਆ ਆਪਣੇ ਘਰ ਵੱਲ ਤੁਰ ਪਿਆ। ਰਾਤ ਨੂੰ ਉਸਨੇ ਸੋਚਿਆ ਕਿ ਮੈਂ ਕੀੜੀਆਂ ਉੱਤੇ ਬਹੁਤ ਜ਼ਿਆਦਾ ਅੱਤਿਆਚਾਰ ਕਰ ਰਿਹਾ ਹਾਂ, ਹੁਣ ਇਸ ਤੋਂ ਵੱਧ ਅੱਤਿਆਚਾਰ ਨਹੀਂ ਕਰ ਸਕਾਂਗਾ। ਤੇ ਇਹੀ ਸੋਚ ਕੇ ਉਹ ਅਗਲੇ ਦਿਨ ਉਹਨਾਂ ਕੀੜੀਆਂ ਲਈ ਆਪਣੇ ਘਰ ਤੋਂ ਥੋੜ੍ਹਾ ਆਟਾ ਲੈ ਕੇ ਪਹਾੜੀ 'ਤੇ ਪਹੁੰਚ ਜਾਂਦਾ ਹੈ। ਅੱਜ ਉਸਦੇ ਮਨ ਵਿੱਚ ਉਹਨਾਂ ਕੀੜੀਆਂ ਦੇ ਪ੍ਰਤੀ ਸ਼ਰਧਾ ਦਾ ਭਾਵ ਸੀ, ਦਇਆ ਦਾ ਭਾਵ ਸੀ। ਅੱਜ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਸੀ। ਜਦੋਂ ਉਹ ਉੱਥੇ ਪਹੁੰਚਿਆ ਤਾਂ ਕੀੜੀਆਂ ਫਿਰ ਤੋਂ ਆਪਣੇ ਨਵੇਂ ਘਰ ਨੂੰ ਬਣਾਉਣ ਵਿੱਚ ਲੱਗੀਆਂ ਹੋਈਆਂ ਸੀ। ਉਸਨੇ ਬੜੇ ਹੀ ਕਰੁਣਾ ਦੇ ਨਾਲ ਉਹਨਾਂ ਕੀੜੀਆਂ ਨੂੰ ਆਪਣਾ ਲਿਆਂਦਾ ਹੋਇਆ ਆਟਾ ਖਵਾਇਆ। ਬਾਕੀ ਬਚੇ ਹੋਏ ਦਿਨ ਉਹ ਹਰ ਰੋਜ਼ ਐਵੇਂ ਹੀ ਕਰਦਾ। 7 ਦਿਨਾਂ ਦੇ ਬਾਅਦ ਉਹ ਨੌਜਵਾਨ ਮਹਾਤਮਾ ਦੇ ਕੋਲ ਪਹੁੰਚ ਕੇ ਹੱਥ ਜੋੜ ਕੇ ਬੋਲਦਾ ਹੈ, ਮਹਾਤਮਾ, ਮੈਨੂੰ ਮਾਫ਼ ਕਰ ਦਿਓ। ਮੈਂ ਉਹਨਾਂ ਕੀੜਿਆਂ ਦਾ ਘਰ ਤਬਾਹ ਕਰਨ ਲਈ ਬੜੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਦਾ ਘਰ ਤਬਾਹ ਕੀਤਾ ਵੀ, ਇੱਕ ਵਾਰ ਨਹੀਂ ਸਗੋਂ ਚਾਰ ਵਾਰ। ਮੈਂ ਉਹਨਾਂ ਦਾ ਘਰ ਤੋੜਿਆ ਵੀ। ਉਸ ਤੋਂ ਬਾਅਦ ਮੈਂ ਹਿੰਮਤ ਨਹੀਂ ਕਰ ਸਕਿਆ, ਉਹਨਾਂ ਦੇ ਘਰ ਨੂੰ ਨਹੀਂ ਤੋੜ ਸਕਿਆ। ਮੈਂ ਸਮਝ ਸਕਦਾ ਹਾਂ ਕਿ ਮੈਂ ਤੁਹਾਡਾ ਕੰਮ ਪੂਰਾ ਨਹੀਂ ਕੀਤਾ। ਇਸ ਦੇ ਬਦਲੇ ਤੁਸੀਂ ਮੈਨੂੰ ਕੋਈ ਵੀ ਸਜ਼ਾ ਦਿਓ, ਮੈਂ ਭੁਗਤਣ ਲਈ ਤਿਆਰ ਹਾਂ, ਕਿ ਮੇਰੇ ਬੁਰੇ ਸਮੇਂ ਤੋਂ ਬਾਹਰ ਕੱਢ ਸਕਦਾ ਹੈ। ਪਰ ਮੈਨੂੰ ਇਸ ਲਈ ਪਰਵਾਹ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਜੋ ਮੈਂ ਕੀਤਾ ਹੈ ਉਹ ਸਹੀ ਕੀਤਾ ਹੈ। ਇਸ ਲਈ ਮੈਂ ਤੁਹਾਡੇ ਤੋਂ ਆਗਿਆ ਲੈ ਕੇ ਵਾਪਸ ਘਰ ਜਾ ਰਿਹਾ ਹਾਂ। ਕਿਰਪਾ ਕਰਕੇ ਮੈਨੂੰ ਆਗਿਆ ਦਿਓ। ਇਹ ਸੁਣ ਕੇ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪੁੱਤਰ ਜੀ, ਕਿੱਥੇ ਚੱਲੇ ਹੋ? ਰੁਕੋ ਤਾਂ ਸਹੀ, ਜਲਪਾਨ ਕਰ ਲਿਓ, ਥੋੜ੍ਹੀ ਦੇਰ ਠਹਿਰ ਜਾਓ, ਉਸ ਤੋਂ ਬਾਅਦ ਚਲੇ ਜਾਣਾ। ਇਹ ਕਹਿ ਕੇ ਉਸ ਮਹਾਤਮਾ ਨੇ ਉਸ ਨੌਜਵਾਨ ਨੂੰ ਪਾਣੀ ਲੈ ਕੇ ਆਉਂਦੇ ਨੇ। ਆਪਣੇ ਪਿਲਾਉਣ ਦੇ ਬਾਅਦ ਮਹਾਤਮਾ ਉਸ ਨੌਜਵਾਨ ਤੋਂ ਪੁੱਛਦੇ ਨੇ ਕਿ ਤੂੰ ਮੈਨੂੰ ਇਹ ਦੱਸ ਕਿ ਆਖਿਰ ਤੂੰ ਕੀੜੀਆਂ ਦਾ ਘਰ ਤਬਾਹ ਕਿਉਂ ਨਹੀਂ ਕਰ ਸਕਿਆ? ਉਹ ਕੀੜੀਆਂ ਤਾਂ ਛੋਟੀਆਂ ਜਿਹੀਆਂ ਨੇ, ਤੂੰ ਏਡਾ ਵੱਡਾ ਹੈ, ਫਿਰ ਵੀ ਤੂੰ ਉਹਨਾਂ ਛੋਟੇ ਛੋਟੇ ਕੀੜੀਆਂ ਦਾ ਘਰ ਤਬਾਹ ਨਹੀਂ ਕਰ ਸਕਿਆ। ਕਿੱਥੇ ਹੈ ਤੇਰੀ ਸ਼ਕਤੀ? ਕਿਹਾ, ਹੇ ਮਹਾਤਮਾ, ਮੈਂ ਉਹਨਾਂ ਕੀੜੀਆਂ ਦਾ ਘਰ ਤਬਾਹ ਕਰ ਦਿੱਤਾ ਸੀ, ਬਾਰ-ਬਾਰ ਕੀਤਾ। ਇੱਕ ਵਾਰ ਤਾਂ ਮੈਂ ਆਪਣੇ ਗੁੱਸੇ ਵਿੱਚ ਉਹਨਾਂ ਕੀੜੀਆਂ ਨੂੰ ਹਾਨੀ ਵੀ ਪਹੁੰਚਾ ਦਿੱਤੀ। ਇਸ ਨਾਲ ਮੈਂ ਉਹਨਾਂ ਨੂੰ ਹਾਨੀ ਪਹੁੰਚਾਈ। ਉਸੇ ਦਿਨ ਮੈਨੂੰ ਲੱਗਾ ਕਿ ਮੈਂ ਉਹਨਾਂ ਨੂੰ ਕਿਉਂ ਹਾਨੀ ਪਹੁੰਚਾ ਰਿਹਾ ਹਾਂ, ਕਿਉਂਕਿ ਉਹਨਾਂ ਨੂੰ ਇੰਨੀ ਤਕਲੀਫ ਦੇ ਰਿਹਾ ਹਾਂ। ਤੇ ਉਸੇ ਦਿਨ ਤੋਂ ਮੈਂ ਉਹਨਾਂ ਨੂੰ ਹਾਨੀ ਪਹੁੰਚਾਉਣ ਦੀ ਬਜਾਏ, ਨੁਕਸਾਨ ਪਹੁੰਚਾਉਣ ਦੀ ਬਜਾਏ ਉਹਨਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਇਹ ਸੁਣ ਕੇ ਮਹਾਤਮਾ ਨੇ ਕਿਹਾ, ਇਹੀ ਤਾਂ ਸਿੱਖਣ ਦੀ ਗੱਲ ਹੈ। ਇੱਕ ਛੋਟੀ ਜਿਹੀ ਕੀੜੀ ਸਾਨੂੰ ਜੀਵਨ ਦਾ ਸੰਦੇਸ਼ ਦੇ ਜਾਂਦੀ ਹੈ। ਮੈਂ ਤੈਨੂੰ ਕੀੜਿਆਂ ਦਾ ਘਰ ਤਬਾਹ ਕਰਨ ਲਈ ਨਹੀਂ ਭੇਜਿਆ, ਤਾਂ ਕਿ ਤੂੰ ਉਹਨਾਂ ਕੀੜਿਆਂ ਤੋਂ ਕੁਝ ਸਿੱਖ ਸਕੇ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਬੇਟਾ, ਪਹਿਲੀ ਸਿੱਖਿਆ ਜੋ ਤੂੰ ਇਹਨਾਂ ਕੀੜਿਆਂ ਤੋਂ ਲੈ ਕੇ ਸਕਦਾ ਹੈ ਕਿ ਤੂੰ ਕਿੰਨੀ ਹੀ ਵਾਰ ਉਹਨਾਂ ਦੇ ਘਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਕਿੰਨੀ ਵਾਰ ਯਤਨ ਕੀਤੇ, ਉਹਨਾਂ ਦੇ ਘਰ ਵੀ ਤਬਾਹ ਕੀਤੇ, ਪਰ ਉਹ ਹਰ ਵਾਰ ਆਪਣਾ ਨਵਾਂ ਘਰ ਬਣਾ ਲੈਂਦੀਆਂ ਸਨ। ਉਹਨਾਂ ਨੇ ਕਦੇ ਵੀ ਹਾਰ ਨਹੀਂ ਮੰਨੀ। ਜੇ ਉਹ ਹਾਰ ਮੰਨ ਲੈਂਦੀਆਂ ਉਹ ਕੀੜੀਆਂ, ਤੇ ਤੈਨੂੰ ਉੱਥੇ ਦੁਬਾਰਾ ਨਹੀਂ ਮਿਲਦੀਆਂ। ਜੀਵਨ ਸਰਗਰਮੀ ਦਾ ਨਾਮ ਹੈ, ਪਰ ਅਸੀਂ ਮਨੁੱਖ ਇੱਕ ਦੋ ਵਾਰ ਹਾਰ ਮਿਲਣ ਤੋਂ ਬਾਅਦ ਹੀ ਟੁੱਟ ਜਾਂਦੇ ਹਾਂ ਤੇ ਫਿਰ ਜੀਵਨ ਵਿੱਚ ਕੋਈ ਕੋਸ਼ਿਸ਼ ਨਹੀਂ ਕਰਦੇ। ਕੁਝ ਲੋਕ ਤਾਂ ਆਪਣੀ ਜ਼ਿੰਦਗੀ ਨੂੰ ਹੀ ਖਤਮ ਕਰ ਲੈਂਦੇ ਹਨ, ਪਰ ਜਾਨਵਰ ਵਿੱਚ ਤੂੰ ਇੱਕ ਗੱਲ ਦੇਖੀ ਹੈ ਕਿ ਜਾਨਵਰ ਆਪਣਾ ਜੀਵਨ ਖੁਦ ਖਤਮ ਨਹੀਂ ਕਰਦੇ। ਕਦੇ ਨਹੀਂ ਸੁਣਿਆ ਹੋਵੇਗਾ ਕਿ ਕਿਸੇ ਜਾਨਵਰ ਨੇ ਆਤਮ ਹੱਤਿਆ ਕਰ ਲਈ, ਚਾਹੇ ਉਹ ਜਾਨਵਰ ਕਿੰਨਾ ਵੀ ਭੁੱਖਾ ਕਿਉਂ ਨਾ ਹੋਵੇ, ਕਿੰਨਾ ਵੀ ਦੁਖੀ ਕਿਉਂ ਨਾ ਹੋਵੇ, ਆਪਣੇ ਜੀਵਨ ਲਈ ਹਮੇਸ਼ਾ ਸੰਘਰਸ਼ ਕਰਦੇ ਹਨ। ਪਰ ਉੱਥੇ ਹੀ ਦੂਜੇ ਪਾਸੇ ਅਸੀਂ ਮਨੁੱਖ ਇੱਕ ਦੋ ਵਾਰ ਤੋਂ ਬਾਅਦ ਆਪਣਾ ਜੀਵਨ ਖਤਮ ਕਰ ਲੈਂਦੇ ਹਾਂ। ਤਾਂ ਕਰਮਸ਼ੀਲਤਾ ਤੇ ਕਰਮ ਦਾ ਨਾਮ ਹੈ। ਜੀਵਨ ਤੇ ਮੌਤ ਆਖਰੀ ਵਿਸ਼ਰਾਮ ਹੈ। ਇਸ ਲਈ ਮੌਤ ਤੋਂ ਪਹਿਲਾਂ ਕਰਮ ਕਰਨੇ ਕਦੇ ਨਾ ਛੱਡੋ, ਕਿਉਂਕਿ ਮੌਤ ਤੋਂ ਬਾਅਦ ਤੂੰ ਪਰਮ ਵਿਸ਼ਰਾਮ ਵਿੱਚ ਚਲਿਆ ਜਾਵੇਂਗਾ। ਤੁਹਾਡਾ ਘਰ ਇੱਕ ਵਾਰ ਟੁੱਟ ਗਿਆ ਹੈ ਤਾਂ ਦੂਜਾ ਘਰ ਬਣਾਓ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਉਹਨਾਂ ਕੀੜਿਆਂ ਨੂੰ ਦੇਖ ਚੁੱਕਿਆ ਹੈ। ਦੇਖਣ ਵਿੱਚ ਉਹ ਕੀੜੀਆਂ ਤੇਰੇ ਤੋਂ ਕਿੰਨੀਆਂ ਛੋਟੀਆਂ ਤੇ ਤੂੰ ਕਿੰਨਾ ਵੱਡਾ ਹੈ। ਉਹਨਾਂ ਦਾ ਮਨ ਤੁਹਾਡੇ ਤੋਂ ਕਿੱਡਾ ਵੱਡਾ ਹੈ, ਇੰਨਾ ਵਿਸ਼ਾਲ ਹੈ ਕਿ ਉਹ ਇੰਨਾ ਦ੍ਰਿੜ ਸੰਕਲਪ ਹੈ ਕਿ ਵਾਰ ਘਰ ਟੁੱਟਣ ਦੇ ਬਾਅਦ ਵੀ ਉਹ ਘਰ ਬਣਾਈ ਜਾਂਦੀਆਂ ਹਨ। ਸਾਡੇ ਉੱਪਰ ਬੁਰਾ ਸਮਾਂ ਆਉਂਦਾ ਹੈ, ਸਾਨੂੰ ਲੱਗਦਾ ਹੈ ਕਿ ਸਮਾਂ ਕਦੇ ਨਹੀਂ ਜਾਵੇਗਾ, ਇਹ ਸਮਾਂ ਮੇਰੇ ਜੀਵਨ ਨੂੰ ਬਰਬਾਦ ਕਰ ਦੇਵੇਗਾ, ਮੈਨੂੰ ਕਦੇ ਨਹੀਂ ਜੀਣ ਦੇਵੇਗਾ। ਤੇ ਆਪਣੇ ਇਹਨਾਂ ਹੀ ਖਿਆਲਾਂ ਵਿੱਚ, ਜਿਨ੍ਹਾਂ ਦੀ ਅਸਲੀਅਤ ਵਿੱਚ ਕੋਈ ਹੋਂਦ ਨਹੀਂ ਹੁੰਦੀ, ਮੈਂ ਸਿਰਫ ਵਿਚਾਰ ਤੇ ਵਿਚਾਰ ਸਾਡੇ ਮਨ ਵਿੱਚ ਚੱਲਦੇ ਰਹਿੰਦੇ ਹਨ, ਜਿਸ ਨਾਲ ਸਾਡਾ ਮਨ ਦੁਖੀ ਹੁੰਦਾ ਹੈ। ਤੁਸੀਂ ਆਪਣੇ ਜੀਵਨ ਵਿੱਚ ਕਦੇ ਹਾਰ ਨਹੀਂ ਮੰਨੋਗੇ ਤਾਂ ਇੱਕ ਨਾ ਇੱਕ ਦਿਨ ਪ੍ਰਤੀਕਿਰਿਆ ਤੁਹਾਨੂੰ, ਇੱਕ ਨਾ ਇੱਕ ਦਿਨ ਕੁਦਰਤ ਤੁਹਾਨੂੰ ਆਪਣਾ ਜਵਾਬ ਜ਼ਰੂਰ ਦੇਵੇਗੀ। ਤੁਸੀਂ ਆਪਣੇ ਜੀਵਨ ਵਿੱਚ ਪਾਉਣਾ ਚਾਹੁੰਦੇ ਹੋ, ਤੁਹਾਨੂੰ ਹਰ ਚੀਜ਼ ਮਿਲੂਗੀ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖਣੀ ਤੇ ਮਿਹਨਤ ਕਰਦੇ। ਸੋ ਦੋਸਤੋ, ਮੈਂ ਆਸ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਮੈਂ ਇਸੇ ਤਰ੍ਹਾਂ ਦੇ ਕੰਮ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਆਪਣੇ ਚੈਨਲ ਨਾਲ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।